ਰੇਦੇ ਐਮਐਲਏ ਸ਼੍ਰੀ ਬੰਵਿੰਦਰ ਸਿੰਘ ਤਾਰੀਮਾਲ ਸਾਹਿਬ ਸਾਡੇ ਐਮਐਲਏ ਫਲੋਰ ਵਿਕਮ ਸਿੰਘ ਚੌਧਰੀ ਸਾਹਿਬ ਮੇਰੇ ਜ਼ਿਲ੍ਹੇ ਨਵੇਂ ਸ਼ਹਿਰ ਦੇ ਪ੍ਰਧਾਨ ਸਾਡੇ ਮੰਗੂਪੁਰ ਸਾਹਿਬ ਪੁਰਾਣੇ ਪ੍ਰਧਾਨ ਅੰਲੀ ਚਿੱਕੀ ਜੀ ਅਤੇ ਲੋਚਨ ਸਿੰਘ ਸਰਗਵਾਸੀ ਉਹਨਾਂ ਦੇ ਕਰਨ ਪਤਨੀ ਮੀਨਾ ਜੀ بہت سارے ہوئے ساتھی سلوکس باقی سارے ساتھی اتنے آئے نی. اسی سارے اتنے آکے آج حاضری رواز سے شری ناب کمل راجا سا اپنی حاضری پر آئے ہیں اس دن دنی جس قسم دے حالات بنے نے ਉਨਾ ਹਲਾਤਾਂ ਦੇ ਵਿੱਚ ਸਾਰਾ ਪੰਜਾਬੀ ਜਗਤ ਖਾਸ ਤੌਰ ਸਦਾ ਸਿੱਖ ਪਾਈਚਾ ਰਹੇ ਬਹੁਤ ਪ੍ਰਭਾਵਿਤ ਹੋਇਆ ਸਾਡੇ ਸਿੱਖ ਇੰਸਟੀਚਿਊਸ਼ਨ ਜਿਹੜੇ ਨੇ ਉਹ ਸਮੁੱਚੀ ਦੁਨੀਆ ਦੇ ਪੰਜਾਬੀਆਂ ਨੂੰ ਗੈਰ ਬਚਾ ਪੀਆ ਸਿੱਖ ਪਾਈਚਾ ਦੇ ਨੂੰ ਗੈਰ ਸਿੱਖ ਪਾਈਚਾ ਦੇ ਸਾਰੇ ਹੀ ਉੱਥੇ نقمستق ہوندینے انہا دا عزت انہا دا مان انہا دا سمان کرتے ہیں میرا بھی ایز ای لیڈر پوزیشن کے منن ہے کہ تارمکہ پیرز کسی کمیونٹی دے کسی پرمدے دے سرکار نے دی؟ تو دیتے ضرور پریز کرنا چاہیے دا داخلے چاہیے دا. جی میسٹر پنجاب نے پچھلے دن ہی ਇਸ ਕਿਸਮ ਦੀ ਸ਼ਰਗਾਵਲੀ ਦਾ ਇਸਤੇਮਾਲ ਕੀਤਾ ਇਸ ਕਿਸਮ ਦੇ ਅਲਿਗੇਸ਼ਨਸ ਬਹੁਤ ਸਾਰੇ ਆਰਗੇਨਾਈਜੇਸ਼ਨਸ ਦੇ ਹੈ ਇਹਦੇ ਬਹੁਤ ਸਾਰੇ ਅਲਿਗੇਸ਼ਨਸ ਹਲਕੀ ਵੀ ਸਾਬਤ ਹੋ ਰਹੇ ਸਾਡੀ ਪਾਰਟੀ ਇੰਡੀਆ ਦੀ ਕਾਂਗਰਸ ਇੱਕ ਸੈਕੂਲਰ ਨੈਸ਼ਨਲਿਸਟ ਜਮਾਤ ਹੈ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲ ਮੁੱਖ ਮੰਤਰੀ ਸਾਹਿਬ ਨੂੰ ਦੀ ਆਪਦੀ ਸਰਕਾਰ ਨੂੰ ਅੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਆਲਰੇਡੀ ਬਹੁਤ ਵੱਡੇ ਸੰਕਟ ਚ ਗੁਜ਼ਰੇ ਤੇ ਪਾਸਟ ਹਿਸਟਰੀ ਵੀ ਸਾਡੀ ਇਹੋ ਜੀ ਹੈ ਪੰਜਾਬ ਬਹੁਤ ਭਾਰੀ ਸੰਕਟ ਚ ਗੁਜ਼ਰਿਆ ਬਹੁਤ ਵੱਡੇ ਪੈਮਾਨੇ ਤੇ ਪੰਜਾਬੀਆਂ ਦਾ ਨੁਕਸਾਨ ਇੱਥੇ ਹੋਇਆ ਹੈ ਕਿਰਪਾ ਕਰੋ ਥੋੜੀ ਜਿਹੀ ਮੈਚਿਓਰਿਟੀ ਦਿਓ ਥੋੜਾ ਜਿਹਾ ਧੀਰੇ ਜਿਹਾ ਬਣਾਓ ਸੁਚੱਜੇ ਢੰਗ ਨਾਲ ਆਪਾਂ ਚੀਜ਼ਿੰਗਸਟਰੀ ਕਰੀਏ ਪੰਜਾਬ ਦੇ ਵਿੱਚ ਆਪਸੀ ਪਾਈਚਾਰੇ ਬਹੁਤ ਵੱਡੀ ਲੋੜ ਇੱਕ ਇਹੋ ਜਿਹਾ ਸੂਬਾ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ ਇੱਥੋਂ ਦਾ ਜਿਹੜਾ ਮੁਖੀ ਹੁੰਦਾ ਮੁੱਖ ਮੰਤਰੀ ਜਿਹੜਾ ਹੁੰਦਾ ਉਹਦਾ ਇੱਕ ਬਹੁਤ ਸੈਂਸਿਟਿਵ ਜੌਬ ਹੈ ਉਹੀ ਵੀ ਬਿਆਨਬਾਜ਼ੀ ਜਿਹੜੀ ਮੁਖਤਰੀ ਪੰਜਾਬ ਨੇ ਕਰਨੀ ਹੈ ਉਹ ਬਹੁਤ ਚਰਾਬ ਦੇ ਨਾਲ ਬਹੁਤ ਸੋਚ ਸਮਝ ਕੇ ਕਰਨੀ ਹੈ ਜਾਂਦੇ ਦੇ ਨਾ ਦਾ ਅਸੀਂ ਇਹ ਸਾਰਾ ਇਸ ਚੀਜ਼ ਵੇਖੀ ਹੈ ਅਲੀਗੇਸ਼ਨ ਲਾ ਦਿੱਤੇ ਬਹੁਤ ਕੁਝ ਆਪਣੇ ਨਾਲ ਖੜਿਆ ਹੈ ਅਲਟੀਮੇਟਲੀ ਉਹ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਲੈ ਕੇ ਮੈਂ ਚਾ ਮੰਗਾ یہ تھی اس پتر اسلام تھی آتی ہے اسی کوئی کسی قسم دی رائی نہیں تکلا گل نہیں کرنا چاہتا ہے میں انہی ہی بینتی کروں گا کہ مکمنتری جی کام میں ہو کرو یہ جی دے نال سخبہ دے ملم لے نمی زخم پیدا کرنی پنجاب تو کوشش سنا کرنی سنائی نہیں کہنے دا ہویا